ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਅੰਬਾ ਸੁਰ ਸਿੰਘ, ਜੋ ਕਿ ਪਿਛਲੇ ਦਿਨੀਂ ਬਹਿਰੀਨ ਦੇ ਵਿੱਚ ਮੈਚ ਹੋਏ ਆ ਤੇ ਆਪਣਾ ਵੀਰ ਰਾਜਪੂਤ ਉੱਥੇ ਖੇਡਿਆ ਵੀਰ ਜੀ। ਤੇ ਇਸ ਕਰਕੇ ਆਪਾਂ ਪਾਕਿਸਤਾਨ ਦੇ ਕਹਿ ਦਈਏ ਸਾਰੇ ਜੋ ਵੀ ਕਲੱਬਾਂ, ਕਬੱਡੀ ਫੈਡਰੇਸ਼ਨਾਂ ਨੇ, ਜੋ ਵੀ ਲਾ ਲਓ ਉੱਥੋਂ ਦਾ ਪ੍ਰਸ਼ਾਸਨ ਹੈ, ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਭਈ ਉਸ ਪਲੇਅਰ ਦੀ ਕੋਈ ਵੀ ਉਹਦੇ ਵਿੱਚ ਗਲਤੀ ਨਹੀਂ ਆ, ਜਾਂ ਉਹਦੇ ਵਿੱਚ ਕੋਈ ਵੀ ਉਹਦਾ ਕੋਈ ਗਲਤੀ ਹੈਗੀ ਨਹੀਂ ਆ ਕਿ ਜਿਹੜੇ ਕਰਕੇ ਤੁਸੀਂ ਉਹ 'ਤੇ ਕਾਰਵਾਈ ਕਰਦੇ ਪਏ ਆ, ਉਹਨੂੰ ਬੈਨ ਕਰਦੇ ਪਏ ਜਾਂ ਕੁਛ ਵੀ। ਉਹਦਾ ਕੈਰੀਅਰ ਆ ਤੇ ਕੈਰੀਅਰ ਖਤਮ ਨਾ ਕਰੋ। ਪਹਿਲੀ ਗੱਲ ਰਹੀ ਜੇ ਉੱਥੇ ਭਾਰਤ ਤੇ ਪਾਕਿਸਤਾਨ ਦੀ, ਤੇ ਉੱਧਰੋਂ ਮੈਨੂੰ ਜਿਹੜਾ ਪਾਕਿਸਤਾਨ ਦੀ ਜਿਨ੍ਹਾਂ ਨੇ ਟੀਮ ਬਣਾਈ ਸੀ, ਜਿਵੇਂ ਕਹਿ ਦਈਏ ਨਾਮ ਹੀ ਦਿੱਤਾ ਸੀ, ਉੱਧਰੋਂ ਮੈਨੂੰ ਫੋਨ ਆਉਂਦਾ ਪਿਆ ਸੀ, ਮੈਂ ਉੱਧਰ ਖੇਡਣ ਜਾਣਾ ਸੀ। ਤੇ ਦੂਜੀ ਗੱਲ ਜੀ ਇਹ ਆ ਕਿ ਪਹਿਲੀ ਗੱਲ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਹ ਚੀਜ਼ ਨਾ ਕਰੋ। ਬਹੁਤ ਵੱਡਾ ਪਲੇਅਰ ਆ ਤੁਹਾਡੇ ਪਾਕਿਸਤਾਨ ਦਾ, ਤੇ ਉਹਨੂੰ ਹੋਰ ਸਪੋਰਟ ਕਰੋ ਤੇ ਉਹ ਹੋਰ ਤਗੜਾ ਹੋਵੇ। ਤੇ ਦੂਜੀ ਗੱਲ, ਜੇ ਤੁਸੀਂ ਇਹ ਗੱਲ ਕਰਦੇ ਆ ਉਹਦੇ ਨਾਲ, ਤੇ ਫਿਰ ਇੱਥੋਂ ਇਹ ਸਾਬਤ ਹੁੰਦਾ ਵਾ ਕਿ ਤੁਸੀਂ ਮਤਲਬ ਕਿ ਕਹਿ ਦਈਏ ਸਿੱਖਾਂ ਨਾਲ ਹੀ ਵਿਤਕਰਾ ਕਰਦੇ ਪਏ ਆ, ਕਿਉਂਕਿ ਇਹ ਕਬੱਡੀ ਨੂੰ ਸਿੱਖ ਆਵਾਮ ਹੀ ਕਰਾਉਂਦੀ ਆ ਤੇ ਸਿੱਖ ਹੀ ਕਰਾਉਂਦੇ ਆ, ਲਾ ਲਓ ਹਨਾ, ਕਹਿ ਦਈਏ ਬਾਹਰ ਵੀ ਸਿੱਖ ਹੀ ਕਰਾਉਂਦੇ ਆ ਸਾਰੇ, ਮਤਲਬ ਹਨਾ ਆਪਾਂ ਭਰਾ ਵਾਂ, ਪੰਜਾਬੀ ਪੰਜਾਬ ਹੀ ਕਰਾਉਂਦਾ ਵਾ। ਤੇ ਇਹਦੇ ਵਿੱਚ ਕੋਈ ਵੀ ਕਿਸੇ ਦਾ ਲੈਣ ਦੇਣ ਨਹੀਂ ਹੈਗਾ। ਜੇ ਮੈਂ ਵੀ ਭਲਾ ਆਣ ਕੇ ਝੰਡਾ ਚੜ੍ਹਾ ਦਿੰਦਾ ਪਾਕਿਸਤਾਨ ਦਾ ਜਾਂ ਕੁਝ ਵੀ ਕਰ ਦਿੰਦਾ, ਲਿਆਓ, ਮੇਰੇ ਤੇ 1% ਵੀ ਕੋਈ ਕਾਰਵਾਈ ਨਹੀਂ ਹੋਣੀ, ਨਾ ਇੰਡੀਆ ਸਰਕਾਰ ਨੇ ਕਰਨੀ, ਨਾ ਕੁਛ ਵੀ, ਤੇ ਨਾ ਕੋਈ ਸਾਡੀ ਖੇਡ ਨੂੰ ਇਹਦੇ ਸਪੋਰਟ ਹੀ ਆ ਇੱਧਰ ਸਾਡੇ ਤੇ ਹੈਗੀ ਨਹੀਂ। ਤੇ ਤੁਸੀਂ ਕਰਦੇ ਆ ਤੇ ਇਸ ਕਰਕੇ ਇਹਨੂੰ ਹੋਰ ਜ਼ਿਆਦਾ ਚੁੱਕੋ ਤੇ ਮੇਰੇ ਭਰਾ ਰਾਜਪੂਤ ਤੇ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ। ਸਾਡੀ ਅਪੀਲ ਆ, ਰਿਕਵੈਸਟ ਆ, ਜੋ ਮਰਜ਼ੀ ਮੰਨ ਲਓ, ਪਰ ਇੱਦਾਂ ਤੁਸੀਂ ਨਾ ਕਰੋ ਇਹ ਚੀਜ਼। ਜੇ ਤੁਸੀਂ ਇਹ ਕਰਦੇ ਆ ਫਿਰ ਸਿੱਧਾ ਹੁੰਦਾ ਰਿਹਾ ਕਿ ਤੁਸੀਂ ਸਿੱਖਾਂ ਨਾਲ ਹੀ ਕਹਿ ਦਈਏ ਵਿਤਕਰਾ ਕਰਦੇ ਪਏ ਆ। ਇਹ ਚੀਜ਼ ਨਾ ਕਰੋ, ਮਤਲਬ ਉਹਦੀ ਕੋਈ ਵੀ ਇਹ 'ਚ ਗਲਤੀ ਨਹੀਂ। ਆਪਾਂ ਭਰਾ ਵਾਂ ਸਾਰੇ ਤੇ ਆਪਾਂ ਰਲ ਮਿਲ ਕੇ ਕਬੱਡੀ ਨੂੰ ਹੋਰ ਜ਼ਿਆਦਾ ਉੱਚਾ ਕਰੀਏ।